ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ ਆਪਣਾ ਕੰਟੈਕਟ ਨੰਬਰ ਆ। ਪਹਿਲਾ ਸੂਆ ਪਲੂਣ ਝੋਟੀ ਸੂਈ ਵੀ ਆ, ਚਵਾ ਕੇ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ। ਠੀਕ ਆ, ਕਰ ਦੇ ਸ਼ੁਰੂ। ਸੋ ਦੇਖੋ ਖਾਲੀ ਬਾਲਟੀ ਲੰਬੜਾ ਤੋਂ ਥਣ ਦਿਖਾਈ ਜਾਂਦਾ ਬਸ। ਸੋ ਦੇਖੋ ਪਸਮਾ ਵਗੈਰਾ ਦੇਖੋ ਝੋਟੀ ਦਾ, ਕਿਆ ਬਾਤ ਆ। ਪੂਰੀ ਸੀਲ ਠੰਡੀ ਇੰਨੀ ਆ, ਛੱਡ ਦੋ ਗੱਲਾਂ, ਅੰਤ ਹੀ ਕੋਈ ਨਹੀਂ। ਕਰਦੇ ਚਵਾਈ ਸ਼ੁਰੂ ਇਹਦੀ। ਸੋ ਚਵਾਈ ਵਗੈਰਾ ਦੇਖੋ ਝੋਟੀ ਦੀ, ਪੂਰੀ ਸਾਫ ਸੁਥਰੀ, ਮੋਟਾ ਝੋਨਾ ਜਮਾ, ਕਿਆ ਬਾਤ ਆ। ਸੋ ਮੇਰੇ ਆਪਦੇ ਕੋਲ ਝੋਟੀ ਆ ਇਹ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ, ਪਲੂਣ ਝੋਟੀ ਸੂਈ ਸਵਾਈ। ਮੂਰਲੇ ਮੂਰਲੇ ਥਣ ਚੋ ਪਹਿਲਾਂ, ਮੂਰਲੇ ਮੂਰਲੇ ਦੋਨੇ ਮੂਰਲੇ ਮੂਰਲੇ ਕਿਹੜੇ ਹੁੰਦੇ ਆ? ਹਾਂ ਚੋ ਹਾਂ ਇਹ ਚੋ। ਸੋ ਦੇਖੋ ਚੋਣ ਵਗੈਰਾ ਪੂਰਾ ਮੋਟਾ ਮੋਟਾ ਸਾਫ ਸੁਥਰਾ, ਪਲੂਣ ਕੱਟੀ, ਪਹਿਲਾ ਸੂਆ ਸੂਈ ਵੀ, ਬੱਚਾ ਇਹਦੇ ਪਿੱਛੇ ਕੱਟਾ। ਅੱਜ ਤੇਰਾਂ ਦਿਨ ਹੋ ਗਏ ਸੂਈ ਨੂੰ, ਸੂਈ ਸਵਾਈ, ਧਾਰ ਵਗੈਰਾ ਓਕੇ ਜਮਾ। ਦੁੱਧ ਜਿੰਨਾ ਹੈਗਾ ਆਪਾਂ ਤੁਹਾਨੂੰ ਲੀਟਰ ਲਾ ਕੇ ਜਮਾ ਮਿਣ ਕੇ ਦਿਖਾ ਦਾਂਗੇ, ਕੋਈ ਔਲ ਨਹੀਂ, ਕੋਈ ਹੋਰ ਨਹੀਂ। ਬੱਧਨੀ ਵਾਲੇ ਬਲੀ ਸਾਂਝ ਆਪਾਂ ਨੂੰ ਦੱਸਿਆ, ਆਪਾਂ ਤੁਸੀਂ ਭਾਵੇਂ ਜਿਹੜੀ ਮਰਜ਼ੀ ਲਾ ਲਿਓ, ਮਾਲਕਾ ਦੱਸਣ ਅਨੁਸਾਰ ਵੀ ਬਲੀ ਦੀ ਧੀ ਹੈ ਬੱਧਨੀ ਵਾਲੇ ਦੀ। ਬਾਕੀ ਚੋਣ ਪਸਮਾ ਇੰਨਾ ਘੱਟੋ ਘੱਟ ਦੀ ਦੋ ਕਿਲੋ ਦੇ ਲਗਭਗ ਦੀ ਝੋਟੀ ਦੀ ਗਾੜੀ ਹੈ। ਮੂਹਰਲੇ ਮੂਹਰਲੇ ਥਣ ਚੋਈ ਪਹਿਲਾਂ ਕੱਲੇ। ਸੋ ਕੋਈ ਔਲ ਨਹੀਂ, ਕੋਈ ਹੋਰ ਨਹੀਂ। ਧਾਰ ਦੇ ਦੇ ਮਾੜੀ ਜੀ। ਬਾਕੀ ਚੋਣ ਦੇਖੋ, ਧਾਰ ਪੂਰੀ ਮੋਟੀ, ਡਾਂਗਾ ਵਰਗੇ ਧਾਰਾਂ ਹੈਗੀਆਂ। ਤੇ ਰੇਟ ਬਿਲਕੁਲ ਵਾਜਬ ਰੇਟ ਹੀ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਾਂਗੇ। ਪਹਿਲਾਂ ਦੁੱਧ ਦੇਖ ਲਈ, ਫਿਰ ਦੁੱਧ ਦੇ ਹਿਸਾਬ ਨਾਲ ਕਰਦੇ ਰੇਟ ਆਪਾਂ। ਕੋਈ ਲੱਖ ਨਹੀਂ, ਕੋਈ ਦੋ ਲੱਖ ਨਹੀਂ। ਸੋ ਸਵੇਰ ਦਾ ਟਾਈਮ ਆ, ਛੇ ਵੱਜ ਕੇ ਪੈਂਤੀ ਮਿੰਟ ਹੋ ਗਏ, ਥੋੜਾ ਲੇਟ ਹੋ ਗਿਆ ਆਪਾਂ, ਚਾਲੀ ਦੇ ਲਗਭਗ ਟਾਈਮ ਹੋ ਗਿਆ। ਬਾਟੀ ਹੱਥ ਰੱਖੀ। ਸੋ ਦੇਖੋ ਚੋਣ ਵਗੈਰਾ ਤੇ ਥਣ ਜਿਵੇਂ ਕਹਿੰਦੇ ਹੁੰਦੇ ਆ ਮੋਟਾ ਮੋਟਾ ਚਰਖੇ ਦੀ ਪੂਣੀ ਵਰਗਾ ਥਣ ਜਮਾ, ਉਹ ਥਣ ਇਹਦੇ ਵਿੱਚ ਲੱਗਿਆ ਵਾ ਝੋਟੀ ਦੇ। ਤੇ ਬੱਚਾ ਕੱਟਾ, ਸੂਈ ਸਵਾਈ ਜਮਾ। ਜਿਹੜਾ ਕਿ ਮਰਜ਼ੀ ਵੀਰਾਂ ਦੀ ਦੋ ਟਾਈਮ ਚੋਲਿਓ, ਕੋਈ ਚੱਕਰ ਦੀ ਗੱਲ ਨਹੀਂ, ਚਵਾ ਕੇ ਦੇਵਾਂਗੇ, ਸੂਈ ਸਵਾਈ ਆ। ਕਈ ਵਾਰ ਆਪਾਂ ਬੋਲੇ 'ਚ ਵੀਡੀਓ ਪਾ ਦਿੰਦੇ ਹਾਂ, ਵੀਰ ਕਹਿੰਦੇ ਅਸੀਂ ਚਵਾ ਕੇ ਨਹੀਂ ਦਿਖਾਉਂਦੇ, ਇਹ ਜੀ ਦੁੱਧ ਇੰਨਾ ਦਿੱਤਾ, ਫਲਾਨਾ ਦਿੱਤਾ। ਸੋ ਅੱਜ ਆਪਾਂ ਚੋ ਕੇ ਵਾਲੀ ਵੀ ਹੈਗੀ ਹੈਗੀ, ਕਿਉਂਕਿ ਜੇ ਪਸ਼ੂ ਸੂ ਪਵੇ ਫਿਰ ਤਾਂ ਪੰਦਰਾਂ ਸਤਾਰਾਂ ਦਿਨ ਲੱਗਦੇ ਆ। ਅੱਜ ਇਹਨੂੰ ਚੌਦਵਾਂ ਦਿਨ ਹੋ ਗਿਆ ਸੂਈ ਨੂੰ ਜਮਾ, ਹਲੇ ਮੈਲਾ ਵਗੈਰਾ ਮਾਰ ਕੇ ਦੁੱਧ ਹੋਰ ਵਧੂਗੀ। ਮੂਹਰਲੇ ਮੂਹਰਲੇ ਥਣ ਚੋਦੇ ਪੂਰੇ ਅੱਡ ਤੇ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਪੈਰ ਨਹੀਂ ਪੱਟਦੀ, ਹੋਰ ਨਹੀਂ।
ਤੇ ਰੇਟ ਆਪਾਂ ਜਮਾਂ ਆਫਰ ਹੀ ਕਰਨਾ ਜਮਾਂ ਵਾਜਬ ਰੇਟ। ਬਹੁਤ ਟਾਈਮ ਬਾਅਦ ਵੀਡੀਓ ਪਾਈ ਆ ਘਰੋਂ ਆਪਾਂ ਆਪਣੇ ਮੱਝ ਲਿਆਉਂਦੇ, ਗੱਭਣ ਵਪਾਰੀ ਲੈ ਚੱਲ ਇੱਕ ਵਾਰੀ ਮੈਂ ਕਿਹਾ ਆਪਾਂ ਵੀ ਘਰੇ ਸਾਂਭ ਕੇ ਵੇਚਣੀ ਆ ਮੈਂ। ਥੱਲੇ ਥਾਂ ਨਹੀਂ ਪੱਧਰ, ਧਾਰ ਦੇਖੋ ਜਮਾਂ ਲਾਠੀ ਚਾਰਜ ਵਰਗੀ ਧਾਰ ਆ। ਚੋ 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 ਦੇਖੋ ਤੇ ਪਲੂਣ ਝੋਟੀ ਆ ਤੇ ਦੂਜੇ ਤੀਜੇ ਸੂਏ ਨੂੰ ਜਾ ਕੇ ਬਣਨਾ ਕਿਆ ਵਾ ਤਾਂ। ਤੇ ਮੂੰਹੋਂ ਚਾਰ ਦੰਦ ਆ ਇਹ, ਥੋੜੀ ਵੱਡੀ ਹੋਈ ਬਣੀ ਵੀ ਹੈਗੀ ਤੇ ਘਰ ਵਾਲੇ ਦੁੱਧ ਚੰਗੇ ਚੱਲਦੀ ਪਈ ਆ, ਗਿਆਰਾਂ ਕਿਲੋ ਦੇ ਨੇੜੇ ਤੇੜੇ ਦੁੱਧ ਚੱਕੀ ਫਿਰਦੀ ਆ। ਮੂਹਰਲੇ ਥਣ ਚੋ ਕੇ ਫੇਰ ਮਗਰ ਲਾਉਣਾ ਹੱਥ ਬਾਈ। ਸੋ ਛੇ ਵੱਜ ਕੇ ਸੈਂਤੀ ਅਠੱਤੀ ਚਾਲੀ ਮਿੰਟ ਹੀ ਹੋ ਗਏ, ਪੌਣੇ ਸੱਤ ਹੀ ਹੋ ਗਏ ਜਮਾਂ। ਟਾਈਮ ਤੋਂ ਟਾਈਮ ਆਪਦੀ ਚੋਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਆਪਾਂ ਨੂੰ। ਹਾਂ ਦੁੱਧ ਖਾ ਦੀ ਮੂਹਰਲਾ ਆ ਕਰੀ ਬਾਲਟੀ ਰੇਡੀ ਉਰੇ ਨੂੰ, ਬਸ ਠੀਕ ਹੈ। ਚੋਦੇ ਹੋ ਮਗਰਲੇ ਚੋਦੇ। ਸੋ ਦੇਖੋ ਦੋ ਕਿਲੋ ਦੇ ਲਗਭਗ ਤਾਂ ਇਹਦੀ ਗਾੜੀ ਹੈ ਝੋਟੀ ਦੀ, ਪਲੂਣ ਝੋਟੀ ਦੀ। ਸੋ ਇੱਕੋ ਜਿਹੇ ਥਣ ਮੁੱਕਦਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਸੋ ਲੀਟਰ ਲਾ ਕੇ ਆਪਾਂ ਤੁਹਾਨੂੰ ਮਿਣ ਕੇ ਦਿਖਾਵਾਂਗੇ ਦੁੱਧ ਕਿੰਨਾ ਹੈਗਾ ਜਮਾਂ। ਦੇਖੋ ਕੋਈ ਪੈਰ ਵਗੈਰਾ ਨਹੀਂ ਪੱਟਣਾ, ਕੋਈ ਹੋਰ ਨਹੀਂ। ਤੇ ਵਧੀਆ ਬੱਚਾ ਵਗੈਰਾ ਚੜ੍ਹਦੀ ਆ, ਬੱਚਾ ਕੱਟਾ ਇਹਦੇ ਪਿੱਛੇ।
ਸੋ ਬਾਕੀ ਮੇਨ ਗੱਲ ਸ਼ਾਂਤ ਸੁਭਾਅ ਦੀ ਆ ਜਮਾਂ, ਕੋਈ ਇਹ ਨਹੀਂ ਗੱਲ ਵੀ ਕੋਈ ਓਪਰਾ ਕਰੀ ਉਹ ਬੁੜੀਆਂ ਚੋਈ ਜਾਣ, ਕੁੜੀ ਚੋਈ ਚੱਲੇ, ਜਿਹੜਾ ਮਰਜ਼ੀ ਬੰਦਾ, ਸਾਡੀ ਮੰਮੀ ਚੋ ਲੈਂਦੀ ਕਦੇ ਬੱਚੀ ਚੋ ਲੈਂਦਾ, ਜਿਹੜਾ ਮਰਜ਼ੀ ਬੰਦਾ ਚੋਈ ਚੱਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅੱਜ ਬੰਦੇ ਪਲੂਣ ਕੱਟੇ ਚੱਲਦੇ ਕਿ ਦੂਜਾ ਸੂਆ ਤੀਜਾ ਸੂਆ, ਕਿਉਂਕਿ ਜਦੋਂ ਆਪਾਂ ਪਲੂਣ ਕੱਟੀ ਲੈਂਦੇ ਹਾਂ ਦੂਜੇ ਸੂਏ ਨੂੰ ਪੱਚੀ ਤੋਂ ਤੀਹ ਹਜ਼ਾਰ ਦਾ ਜੰਪ ਮਾਰਦੀ ਆ। ਜਿਹੜਾ ਆਪਾਂ ਮੰਨ ਕੇ ਚਲੋ ਸੂਆ ਦੁੱਧ ਪੀ ਲੈਂਦੇ ਉਹ ਫਰੀ ਦਾ, ਤੇ ਮੂਹਰੇ ਪੱਚੀ ਤੀਹ ਹਜ਼ਾਰ ਰੁਪਇਆ ਰਕਮ ਦੂਜੇ ਸੂਏ ਨੂੰ ਪਸ਼ੂ ਤਿਆਰ ਹੋ ਜਾਂਦਾ, ਐਟੋਮੈਟਿਕ ਹੀ ਵੱਧ ਜਾਂਦਾ, ਕਿਉਂਕਿ ਪਸ਼ੂ ਸਿਹਤ ਭਰ ਜਾਂਦੀ ਆ, ਵਜਨ ਵੱਧ ਜਾਂਦਾ ਪਸ਼ੂ ਦੇ ਵਿੱਚ। ਚੋ ਚੋ ਦੇ ਹਮਰਾ ਚੋ ਚੋ ਦੇ ਹਮਰਾ। ਸੋ ਦੇਖੋ ਪੈਰ ਝੋਟੀ ਨੇ ਇੱਕ ਪਰਸੈਂਟ ਦਾ ਨਹੀਂ ਪੱਟਿਆ ਜਮਾ।
ਸੋ ਪਲੂਣ ਚ ਕੱਟੀ, ਪਹਿਲਾ ਸੂਆ ਸੂਈ ਵੀ, ਚਾਰ ਦੰਦ। ਸਿੰਗ ਦੇਖ ਸਕਦਾ, ਸਿੰਗ ਕੁੰਡਾ ਮੁੜਿਆ ਵਾ, ਮਾੜਾ ਜਿਹਾ ਬਾਹਰ ਨੂੰ ਹੋ ਕੇ ਮੁੜਿਆ, ਕਿਉਂਕਿ ਬੱਧਨੇ ਵਾਲਾ ਬਲੀ ਸਾਹਣਾ ਥੋੜ੍ਹਾ ਜਿਹਾ ਸਿੰਗ ਉਹਦੇ ਵਿੱਚ ਨਾ ਮਾਤਰ ਖੁੱਲ੍ਹਾ ਮਾਤਰ ਦੇਖਣ ਨੂੰ ਮਿਲਦਾ ਆਪਾਂ ਨੂੰ। ਖੈਰ ਮੁੜਦਾ ਪਿੱਛੇ ਹੋ ਕੇ ਮੁੜ ਜਾਂਦਾ ਸਿੰਗ। ਚਲੋ ਬਾਕੀ ਆਪਾਂ ਕਹਿ ਨਹੀਂ ਸਕਦੇ ਬਲੀ ਦੇ, ਆਪਾਂ ਨੂੰ ਤਾਂ ਬਲੀ ਬੰਦਿਆਂ ਨੇ ਕਹਿ ਕੇ ਦੱਸੀ ਹੈਗੀ। ਸੋ ਕੋਈ ਮਰਜ਼ੀ ਵੀਰ ਪਸੰਦ ਹੋਵੇ, ਆਪਦੀ ਚੋ ਲਿਓ ਆ ਕੇ, ਤਸੱਲੀ ਕਰ ਲਿਓ, ਜਮਾਂ ਤਸੱਲੀ ਕਰਾ ਕੇ ਸੌਦਾ ਕਰ ਲਿਆ, ਸਾਈ ਪਾ ਦੇਵੇ ਤੇ ਬਿਆਨਾ ਪੰਜ ਹਜ਼ਾਰ ਤੋਂ ਘੱਟ ਪਾਉਣਾ ਕੋਈ ਨਹੀਂ। ਵਿੱਚ ਕਈ ਵਾਰ ਹਜ਼ਾਰ ਪਾ ਕੇ ਬਈ ਅਸੀਂ ਆਉਂਦੇ ਹਾਂ, ਕੱਲ੍ਹ ਨੂੰ ਆਉਂਦੇ ਹਾਂ, ਸਾਡੀ ਬੁੜੀ ਮਰ ਗਈ, ਸਾਡੀ ਕੁੜੀ ਢਿੱਲੀ ਹੋ ਗਈ। ਹੁਣ ਉਹ ਬੰਦਾ ਲਾਵੇ ਜਿਹਦੇ ਪੰਜ ਹਜ਼ਾਰ ਰੁਪਏ ਗੂਗਲ ਪੇ 'ਚ ਹੈਗਾ, ਸਾਈ ਪਵਾ ਕੇ ਫੇਰ ਚਵਾਵਾਂਗੇ ਆਪਾਂ। ਹਾਂ, ਜੇ ਦੁੱਧ ਘੱਟ ਗਿਆ ਆਪਣਾ ਜਿੰਨਾ ਕਿਹਾ, ਆਪਦਾ ਪੰਜ ਹਜ਼ਾਰ ਫੜ ਕੇ ਲੈ ਜਾਓ, ਗੱਲ ਕੋਈ ਨਹੀਂ। ਬਸ ਤੁਹਾਡਾ ਪੰਜ ਹਜ਼ਾਰ ਤੁਹਾਡੇ ਕੋਲੇ, ਮੱਝ ਮੇਰੀ ਮੇਰੇ ਕੋਲੇ। ਚੌਧਰੀ ਬਸ ਆ ਜਾ, ਆ ਜਾ ਕਰ, ਮਿੰਟ ਮਾਰ ਉਸ ਕਰ, ਇੱਥੇ ਰੱਖ ਰੱਖ ਦੇ ਬਸ, ਚੱਕ ਚੱਕ ਕੇ ਪਾਉਣ ਲੱਗ ਜਾ ਇਹ 'ਚ ਲੀਟਰ ਮੈਂ ਮੜਾ ਪਾ ਦੇ। ਆਹ ਬਾਲਟੀ ਲੱਦ ਫਲੱਦ ਕਰ ਲੈ, ਡੋਲਣਾ ਜਾਵੇ, ਬਾਲਟੀ ਸਿੱਧੀ ਰੱਖ, ਪਾਲਾ ਲੱਦ ਲਾ ਇਹ 'ਚ, ਸਾਰਾ ਪਾ ਦੇ, ਨਾਲ ਬਾਲਟੀ ਰੱਖ ਦੂਜੀ, ਚੱਕ ਹੁਣ ਪਾਈ ਚੱਲ, ਮੈਂ ਬਾਲਟੀ ਨਾਲ ਲਾ ਲਾ, ਪਾਈ ਚੱਲ ਬਸ ਬਸ ਨਾਲ ਹੀ ਲੱਦੀ ਚੱਲ ਬਸ। ਐ ਡੋਲੀ ਕੋ ਜਾਣਾ ਯਾਰ। ਇੱਕ ਇੱਥੋਂ ਨਾਲ ਹੀ ਨਾਲ ਟੇਢਾ ਕਰਦਾ ਕਰ ਇਹਦੇ ਨਾਲ ਹੀ। ਦੋ, ਤਿੰਨ, ਚਾਰ, ਦੂਜੀ ਬਾਲਟੀ ਚੱਕ ਲਾ ਹੁਣ। ਚਾਰ, ਪੰਜ, ਪੰਜ ਪੰਜ ਪੰਜ, ਛੇ। ਆਪਾਂ ਬੱਚੇ ਵਗੈਰਾ ਵੀ ਜਮਾ ਨਹੀਂ ਛੱਡਿਆ। ਬਸ ਆ ਬਸ ਬਸ ਛੇ ਲੀਟਰ ਹੀ ਮੰਨੋ ਜਮਾ। ਸੋ ਆਪਾਂ ਗਿਆਰਾਂ ਲੀਟਰ ਕਹਿ ਕੇ ਦਿੰਨੇ ਆ ਜਮਾ, ਸਾਢੇ ਪੰਜ ਲੀਟਰ ਟਾਈਮ ਦਾ, ਬਿਨਾਂ ਵਿੱਚੇ ਬੱਚਾ, ਬੱਚੇ ਨੂੰ ਮੂੰਹ ਢਕਾਇਆ ਨਹੀਂ ਆਪਾਂ। ਦਸ ਤੋਂ ਬਾਹਰ ਬਾਹਰ ਗਿਆਰਾਂ ਲੀਟਰ ਦੇ ਵਿੱਚ ਵਿੱਚ ਦੁੱਧ ਤੁਹਾਨੂੰ ਹਾਜ਼ਰ ਮਿਲੂਗਾ। ਰੇਟ ਸਿਰਫ ਇਹਦਾ ਪਚਾਨਵੇਂ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮਾਨਤਾਨ ਕਰ ਦਾਂਗੇ। ਤੇ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਹੱਕ ਕੇ ਦੁੱਧ ਚੱਕ ਕੇ ਲੈ ਜਾ ਉੱਧਰ, ਇਹ ਦੁੱਧ ਰੱਖਿਆ ਬਸ, ਬਾਲਟੀ ਲੈ ਜਾ ਦੋਨੇ ਚੱਕ ਕੇ। ਤੇ ਬਾਕੀ ਲੇਵਾ ਦੇਖੋ ਜਮਾ ਨਿੰਬੂ ਵਾਂਗੂ ਝਾੜਦਾ ਝੋਟੀ ਨੇ, ਤੇ ਹੱਕੀ ਨਹੀਂ ਪਰੇ ਹੁੰਦੀ, ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰੀ ਚੱਲੋ ਜਮਾ। ਦੇਖੋ ਕਿਆ ਬਾਤ ਆ, ਇੰਨਾ ਠੰਡਾ ਪਸ਼ੂ ਨਹੀਂ ਮਿਲਦਾ ਜਮਾ। ਸੋ ਪਚਾਨਵੇਂ ਹਜ਼ਾਰ ਰੁਪਏ ਕੀਮਤ ਸਿਰਫ, ਇਹਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਕਰ ਦਾਂਗੇ। ਤੇ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।